ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਦਹੀਂ ਭੱਲੇ। ਉਹਦੇ ਲਈ ਆਪਾਂ ਇੱਕ ਕੌਲੀ ਮਾਂਹ ਦੀ ਲਈ ਆ। ਮਾਂਹ ਦੀ ਜਿਹੜੀ ਦਾਲ ਆ ਉਹ ਆਪਾਂ ਬਰੀਕ ਦਾਲ ਲਈ ਆ ਪੀਸੀ ਹੋਈ। ਤੇ ਇੱਧਰ ਆਪਾਂ ਜਿਵੇਂ ਆਪਾਂ ਪੀਲੀ ਮੂੰਗੀ ਕਹਿ ਦਿੰਨੇ ਆਂਗੇ, ਉਹ ਲਈ ਆ। ਆਪਾਂ ਇਹਦੀ ਅੱਧੀ ਕੌਲੀ ਲਈ ਸੀਗੀ, ਬਟ ਇਹ ਆਪਾਂ ਰਾਤ ਭਰ ਭਿਉਂ ਕੇ ਰੱਖੀ ਆ ਤੇ ਫੁੱਲ ਕੇ ਥੋੜੀ ਜ਼ਿਆਦਾ ਵੱਧ ਜਾਂਦੀ ਆ। ਪੀਲੀ ਮੂੰਗੀ ਆ ਜਿਹੜੀ ਉਹ ਤਾਂ ਸਹੀ ਆ, ਬਸ ਇਹਨਾਂ ਆਪਾਂ ਇੱਕ ਦੋ ਵਾਰ ਪਾਣੀ ਕੱਢ ਦਾਂਗੇ। ਬਟ ਜਿਹੜੇ ਮਾਂਹ ਨੇਗੇ ਇਹਨਾਂ ਦੇ ਉੱਪਰੋਂ ਆਪਾਂ ਜਿਹੜਾ ਛਿਲਕਾ ਉਤਰਿਆ ਚੰਗੀ ਤਰ੍ਹਾਂ ਇਹਨੂੰ ਆਪਾਂ ਅਲੱਗ ਕਰ ਦੇਣਾ। ਉਸ ਤੋਂ ਬਾਅਦ ਫਿਰ ਅੱਗੇ ਦਿਖਾਵਾਂਗੇ ਆਪਾਂ। ਆਪਾਂ ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਵਾਸ਼ ਕਰ ਲੈਣਾ। ਦੇਖੋ, ਆਪਾਂ ਮਾਹਾਂ ਦੀ ਦਾਲ ਨੂੰ ਵੀ ਚੰਗੀ ਤਰ੍ਹਾਂ ਵਾਸ਼ ਕਰ ਲਿਆ ਤੇ ਇਹਦੇ ਉੱਪਰੋਂ ਜਿਵੇਂ ਤੁਸੀਂ ਪਹਿਲਾਂ ਦੇਖਿਆ ਕਿ ਛਿਲਕਾ ਸੀਗਾ, ਛਿਲਕਾ ਬਿਲਕੁਲ ਰਿਮੂਵ ਹੋ ਗਿਆ। ਤੇ ਇੱਧਰ ਆਪਣੀ ਜਿਹੜੀ ਮੂੰਗੀ ਦੀ ਦਾਲ ਉਹ ਵੀ ਆਪਾਂ ਵਾਸ਼ ਕਰ ਲਈ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਵਾਸ਼ ਕਰਨ ਤੋਂ ਬਾਅਦ ਆਪਾਂ ਜਿਹੜੀਆਂ ਦੋਨੇ ਦਾਲਾਂ ਨੇ ਉਹਨਾਂ ਨੂੰ ਦੇਖੋ ਮਿਕਸ ਕਰ ਲਿਆ। ਆਪਾਂ ਇਸ ਤਰ੍ਹਾਂ ਮਿਕਸ ਕਰ ਦੇਣਾ ਤੇ ਆਪਾਂ ਇਹਦੇ ਵਿੱਚ ਜਿਹੜਾ ਪਾਣੀ ਆ ਉਹ ਬਿਲਕੁਲ ਪਾਣੀ ਆ ਜਿਹੜਾ ਉਹ ਕੱਢ ਦੇਣਾ। ਪਾਣੀ ਆਪਾਂ ਇਹਦੇ ਵਿੱਚ ਨਹੀਂ ਰੱਖਣਾ। ਕੁਛ ਇਦਾਂ ਦਾ ਇਹਦਾ ਦੇਖੋ ਕਲਰ ਜਿਹਾ ਆਉਂਦਾ। ਇਸ ਤੋਂ ਬਾਅਦ ਆਪਾਂ ਹਾਂਡੀ ਲਈ ਹੈ, ਜਿਹਨੂੰ ਗ੍ਰਾਈਂਡਰ ਵੀ ਕਹਿੰਦੇ ਆ, ਇਹਦੀ ਮਦਦ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਪੀਸ ਲੈਣਾਗਾ। ਪਾਣੀ ਆਪਾਂ ਇਹਦੇ ਵਿੱਚ ਜ਼ਿਆਦਾ ਨਹੀਂ ਪਾਉਣਾ, ਪਾਣੀ ਆਪਾਂ ਥੋੜਾ ਜਿਹਾ ਹੀ ਪਾਉਣਾ, ਇੱਕ ਦੋ ਚਮਚੇ। ਜੇ ਬਾਅਦ ਚ ਆਪਾਂ ਨੂੰ ਲੱਗਦਾ ਪਾਣੀ ਘੱਟ ਆ, ਵੈਸੇ ਆਪਾਂ ਫਿਲਹਾਲ ਹਲੇ ਤੱਕ ਇਹਦੇ ਵਿੱਚ ਪਾਣੀ ਨਹੀਂ ਪਾਇਆ ਕਿਉਂਕਿ ਰਾਤ ਦੀ ਦਾਲ ਭਿੱਜੀ ਹੋਈ ਹੈ ਤਾਂ ਆਲਰੇਡੀ ਇਹਨੇ ਜਿਹੜਾ ਪਾਣੀ ਆ ਉਹ ਸੋਕ ਲਿਆ। ਤਾਂ ਵੀ ਪਾਣੀ ਥੋੜਾ ਜਿਹਾ ਘੱਟ ਆ ਤਾਂ ਆਪਾਂ ਸਿਰਫ 2 ਕੁ ਚਮਚੇ ਇਹਦੇ ਵਿੱਚ ਪਾਣੀ ਦੇ ਐਡ ਕਰਨੇ ਨੇਗੇ। ਤੇ ਇਸ ਤੋਂ ਬਾਅਦ ਫੇਰ ਆਪਾਂ ਇਹਨੂੰ ਚੰਗੀ ਤਰ੍ਹਾਂ ਹੋਰ ਪੀਸਣਾ। ਦੇਖੋ, ਆਪਾਂ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ ਤੇ ਗ੍ਰਾਈਂਡ ਕਰਨ ਤੋਂ ਬਾਅਦ ਦੇਖੋ ਆਪਾਂ ਥੋੜੇ ਜਿਹੇ ਚਮਚੇ ਦੇ ਉੱਪਰ ਆਟਾ ਲਿਆ, ਉਹ ਦੇਖੋ ਨੀਚੇ ਡੁੱਬ ਗਿਆ। ਤੇ ਬਟ ਆਪਾਂ ਇਹਨੂੰ ਪਾਣੀ ਦੇ ਵਿੱਚੋਂ ਡੁੱਬਣੋਂ ਹਟਾਉਣਾ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਇਹਨੂੰ ਡੁੱਬਣੋਂ ਕਿਵੇਂ ਹਟਾਉਣਾ। ਹਲੇ ਆਪਣੇ ਜਿਹੜਾ ਇਹ ਮਿਕਸਚਰ ਆ ਉਹ ਤਿਆਰ ਨਹੀਂ ਹੋਇਆ ਦਹੀਂ ਭੱਲੇ ਬਣਨ ਦੇ ਲਈ, ਤੇ ਆਪਾਂ ਇਹਨੂੰ ਉਹਦੇ ਪਾਣੀ ਦੇ ਵਿੱਚੋਂ ਡੁੱਬਣੋਂ ਹਟਾਉਣਾ, ਉਹ ਦਿਖਾਉਣੇ ਆ ਤੁਹਾਨੂੰ ਕਿ ਆਪਾਂ ਕਿਵੇਂ ਇਹਨੂੰ ਹਟਾਉਣਾ। ਇਸ ਤੋਂ ਬਾਅਦ ਇੱਕ ਆਪਾਂ ਚਮਚਾ ਲੈ ਕੇ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਲੈਣਾ। ਆਪਾਂ ਇਹਨੂੰ 5-7 ਮਿੰਟ ਇਦਾਂ ਹੀ ਹਿਲਾਉਣਾ ਜਦੋਂ ਤੱਕ ਇਹਦੇ ਵਿੱਚ ਹਵਾ ਨਹੀਂ ਭਰ ਜਾਂਦੀ। ਜਦੋਂ ਇਹਦੇ ਵਿੱਚ ਹਵਾ ਭਰ ਗਈ ਤਾਂ ਆਪਣਾ ਜਿਹੜਾ ਇਹ ਹੈਗਾ ਗਾ ਆਟਾ ਉਹ ਪਾਣੀ ਦੇ ਉੱਪਰ ਤੈਰਨ ਲੱਗ ਜੂਗਾ, ਤੇ it means ਜਿਹੜੇ ਇਸ ਤੋਂ ਬਾਅਦ ਆਪਾਂ ਦਹੀਂ ਭੱਲੇ ਆ ਉਹ ਬਣਾ ਸਕਦੇ ਹਾਂ। ਦੇਖੋ, ਆਪਾਂ ਇਹਨੂੰ 2 ਕੁ ਮਿੰਟ ਹਿਲਾਇਆ, ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਥੋੜੀ ਥੋੜੀ ਹਵਾ ਵੀ ਭਰਨ ਲੱਗ ਗਈ ਤੇ ਇਹਦਾ ਕਲਰ ਵੀ ਥੋੜਾ ਥੋੜਾ ਚੇਂਜ ਹੋਣ ਲੱਗ ਗਿਆ। ਤੇ ਇਸ ਤਰ੍ਹਾਂ ਹੀ ਆਪਾਂ ਇਹਨੂੰ 2-4 ਮਿੰਟ ਹੋਰ ਹਿਲਾਵਾਂਗੇ ਕਿਉਂਕਿ ਇਹਦੇ ਵਿੱਚ ਪ੍ਰੋਪਰ ਹਲੇ ਹਵਾ ਨਹੀਂ ਭਰੀ। ਤੇ ਬਾਕੀ ਇਹਨੂੰ ਆਪਾਂ ਇੱਕ ਡਾਇਰੈਕਸ਼ਨ ਦੇ ਵਿੱਚ ਹੀ ਹਿਲਾਉਣਾ ਗਾ।
ਕਾਫੀ ਹਿਲਾਉਣ ਤੋਂ ਬਾਅਦ ਇਸ ਤੋਂ ਬਾਅਦ ਆਪਾਂ ਚੈੱਕ ਕਰਦੇ ਹਾਂ ਵੀ ਇਹ ਪਾਣੀ ਦੇ ਉੱਪਰ ਹੀ ਤੈਰਨ ਲੱਗਿਆ ਜਾਂ ਨਹੀਂ ਲੱਗਿਆ। ਦੇਖੋ, ਤੁਸੀਂ ਚੈੱਕ ਕਰ ਸਕਦੇ, ਜਿਹੜਾ ਆਪਾਂ ਪਹਿਲਾਂ ਰੱਖਿਆ ਸੀ ਉਹ ਪਾਣੀ ਦੇ ਵਿੱਚ ਡੁੱਬ ਗਿਆ ਸੀਗਾ ਤੇ it ਮੀਨ ਇਹਦੇ ਵਿੱਚ ਹਵਾ ਭਰ ਗਈ, ਤਾਂ ਹੁਣ ਆਪਾਂ ਇਹਦੇ ਦਹੀਂ ਭੱਲੇ ਆ ਜਿਹੜੇ ਬਣਾ ਸਕਦੇ ਹਾਂ, ਭੱਲੇ ਜਿਹੜੇ ਬਣਾ ਸਕਦੇ ਹਾਂ ਆਪਾਂ ਇਹਦੇ। ਇਸ ਤੋਂ ਬਾਅਦ 5 ਮਿੰਟ ਲਈ ਆਪਾਂ ਇਹਨੂੰ ਐਵੇਂ ਹੀ ਰੱਖ ਦਾਂਗੇ ਤਾਂ ਕਿ ਐਡਜਸਟ ਹੋ ਜਾਏ, ਤੇ ਇਸ ਤੋਂ ਬਾਅਦ ਆਪਾਂ ਇਹਦੇ ਜਿਹੜੇ ਭੱਲੇ ਆ ਉਹ ਬਣਾਉਣੇ ਸਟਾਰਟ ਕਰਾਂਗੇ। ਦੇਖ ਸਕਦੇ ਹੋ ਤੁਸੀਂ, ਇਹਦਾ ਕਲਰ ਵੀ ਚੇਂਜ ਹੋ ਗਿਆ ਤੇ ਇਹਦਾ ਫੁਲਾ ਵੀ ਹੋ ਗਿਆ, ਮਤਲਬ ਇਹਦੇ ਵਿੱਚ ਹਵਾ ਵੀ ਭਰੀ ਗਈ। ਇਦਾਂ ਕਰਨ ਦੇ ਨਾਲ ਜਿਹੜੇ ਆਪਣੇ ਭੱਲੇ ਆ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ ਤੇ ਫੁੱਲੇ ਫੁੱਲੇ ਬਣਦੇ ਆ। ਉਸ ਤੋਂ ਬਾਅਦ ਆਪਾਂ ਇੱਕ ਫਰਾਈ ਦੇ ਵਿੱਚ ਤੇਲ ਗਰਮ ਕੀਤਾ। ਆਪਾਂ ਇਹ ਸਰੋਂ ਦੇ ਤੇਲ 'ਚ ਬਣਾਵਾਂਗੇ, ਤੁਸੀਂ ਇਹਨੂੰ ਰਿਫਾਈਨਡ ਦੇ ਵਿੱਚ ਵੀ ਬਣਾ ਸਕਦੇ ਹੋ। ਆਪਾਂ ਤੇਲ ਨੂੰ ਬਾਹਲਾ ਜ਼ਿਆਦਾ ਤੇਜ਼ ਅੱਗ ਦੇ ਉੱਪਰ ਵੀ ਨਹੀਂ ਗਰਮ ਕਰਨਾ, ਕਿਉਂਕਿ ਫਿਰ ਉੱਪਰ ਉੱਪਰੋਂ ਪੱਕ ਜਾਣਗੇ ਤੇ ਵਿੱਚੋਂ ਕੱਚੇ ਰਹਿ ਜਾਣਗੇ। ਆਪਾਂ ਥੋੜਾ ਜਿਹਾ ਇਹਨੂੰ ਘੱਟ ਫਲੇਮ ਦੇ ਉੱਪਰ ਹੀ ਤੇਲ ਨੂੰ ਗਰਮ ਰੱਖਣਾ। ਜਿਹੜਾ ਤੇਲ ਆ ਉਹ ਬਿਲਕੁਲ ਗਰਮ ਹੈ। ਇਸ ਤੋਂ ਬਾਅਦ ਇੱਕ ਆਪਾਂ ਚਮਚੇ ਦੀ ਮਦਦ ਨਾਲ ਹਲਕੇ ਹਲਕੇ ਇਹਦੇ ਵਿੱਚ ਭੱਲੇ ਪਾਉਣੇ ਸਟਾਰਟ ਕਰਾਂਗੇ। ਜ਼ਿਆਦਾ ਆਪਾਂ ਵੱਡੇ ਨਹੀਂ ਪਾਉਣੇ, ਕਿਉਂਕਿ ਫਿਰ ਜ਼ਿਆਦਾ ਫੁਲਾ ਬਣ ਜੂ ਇਹਨਾਂ ਦਾ। ਆਪਾਂ ਛੋਟੇ ਛੋਟੇ ਜਿਹੇ ਹੀ ਪਾਉਣੇ ਆ। ਜਿਵੇਂ ਪਹਿਲਾਂ ਵੀ ਦੱਸਿਆ, ਆਪਾਂ ਤੇਲ ਨੂੰ ਬਾਹਲਾ ਜ਼ਿਆਦਾ ਗਰਮ ਅੱਗ ਦੇ ਉੱਪਰ ਨਹੀਂ ਗਰਮ ਕਰਨਾ, ਆਪਾਂ ਉਹਨੂੰ ਥੋੜਾ ਜਿਹਾ ਘੱਟ ਹੀ ਗਰਮ ਰੱਖਣਾ, ਕਿਉਂਕਿ ਫਿਰ ਇਹ ਵਿੱਚੋਂ ਨਹੀਂ ਕੱਚੇ ਰਹਿ ਜਾਣਗੇ ਜੇ ਆਪਾਂ ਜ਼ਿਆਦਾ ਗਰਮ ਕਰਾਂਗੇ ਤੇਲ। ਇਸ ਤੋਂ ਬਾਅਦ ਇਹਨੂੰ ਆਪਾਂ ਹਲਕਾ ਹਲਕਾ ਹਿਲਾ ਦੇਣਾ। ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਭੱਲੇ ਨੇ ਉਹ ਫੁੱਲ ਰਹੇ ਨੇ। ਇਸ ਤਰ੍ਹਾਂ ਕਰਨ ਦੇ ਨਾਲ ਜਿਹੜੇ ਆਪਣੇ ਭੱਲੇ ਆ ਉਹ ਪੂਰੇ ਜ਼ਿਆਦਾ ਵਧੀਆ ਬਣਨਗੇ, ਕਿਉਂਕਿ ਆਪਾਂ ਪਹਿਲਾਂ ਆਟੇ ਦੇ ਵਿੱਚ ਵੀ ਥੋੜਾ ਹਵਾ ਭਰੀ ਆ, ਹਿਲਾਇਆ ਉਹਨੂੰ 5-7 ਮਿੰਟ, ਤੇ ਬਾਕੀ ਆਪਣਾ ਜਿਹੜਾ ਤੇਲ ਆ ਉਹ ਵੀ ਗਰਮ ਹੋ ਚੁੱਕਿਆ ਸੀਗਾ, ਤੇ ਆਪਾਂ ਗਰਮ ਤੇਲ ਦੇ ਵਿੱਚ ਹੀ ਪਾਉਣੇ ਆ ਜਦੋਂ ਪਹਿਲੀ ਵਾਰ ਪਾਉਣੇ ਆ। ਦੇਖੋ, ਇਸ ਤਰ੍ਹਾਂ ਆਪਣੇ ਜਿਹੜੇ ਭੱਲੇ ਆ ਉਹ ਫੁੱਲ ਕੇ ਪੂਰੇ ਵਧੀਆ ਬਣਨਗੇ।
ਆਪਣੇ ਭੱਲੇ ਆ ਜਿਹੜੇ ਭੁੱਜ ਚੁੱਕੇ ਆ, ਪੂਰੀ ਤਰ੍ਹਾਂ ਰੜ ਚੁੱਕੇ ਨੇ, ਤਾਂ ਆਪਾਂ ਹੁਣ ਇਹਨਾਂ ਨੂੰ ਬਾਹਰ ਕੱਢ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਸਾਰਿਆਂ ਨੂੰ ਰੈਡੀ ਕਰ ਲੈਣਾ। ਦੇਖੋ, ਕਲਰ ਵੀ ਇਹਨਾਂ ਦਾ ਚੇਂਜ ਹੋ ਗਿਆ ਤੇ ਪੂਰੇ ਪੱਕ ਚੁੱਕੇ ਨੇ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਇਦਾਂ ਹੀ ਤਿਆਰ ਕਰਨੇ ਆ। ਦੇਖੋ, ਜਿਹੜੇ ਆਪਣੇ ਭੱਲੇ ਆ ਪੂਰੇ ਸਪੰਜੀ ਜਿਹੇ ਬਣੇ ਆ, ਪੂਰੇ ਐ ਹਵਾ ਜਿਹੀ ਭਰੀ ਹੋਈ ਆ ਵਿੱਚੋਂ। ਦੇਖੋ, ਇਦਾਂ ਪੂਰੇ ਵਧੀਆ ਬਣਦੇ ਨੇ। ਆਪਾਂ ਨਾਲ ਹੀ ਪਾਪੜੀ ਤਿਆਰ ਕਰਦੇ। ਆਪਾਂ ਮੈਦਾ ਕੱਢਿਆ, ਇਹਦੇ ਵਿੱਚ ਆਪਾਂ ਦੋ ਕੜਛੀਆਂ ਹੈਗੀਆਂ ਤੇਲ ਦੀਆਂ ਪਾਈਆਂ, ਗਰਮ ਤੇਲ ਦੀਆਂ, ਇਹਦੇ ਨਾਲ ਵਧੀਆ ਬਣਦਾ। ਆਪਾਂ ਥੋੜਾ ਜਿਹਾ ਇਹਦੇ ਵਿੱਚ ਨਮਕ ਪਾਇਆ ਤੇ ਇਸ ਤੋਂ ਬਾਅਦ ਆਪਾਂ ਇਹਨੂੰ ਇਦਾਂ ਹੀ ਗੁੰਨ ਲੈਣਾ ਜਿਵੇਂ ਆਪਾਂ ਆਟਾ ਗੁੰਨਦੇ ਹਾਂ। ਇਹਦੇ ਨਾਲ ਆਪਾਂ ਪਾਪੜੀ ਤਿਆਰ ਕਰਾਂਗੇ। ਬਾਅਦ ਦੇਖੋ, ਆਪਾਂ ਆਟਾ ਗੁੰਨ ਲਿਆ ਸੀਗਾ। ਆਪਾਂ ਥੋੜਾ ਆਟਾ ਵੀ ਸੌਫਟ ਹੀ ਰੱਖਿਆ, ਜ਼ਿਆਦਾ ਕਰੜਾ ਨਹੀਂ ਕੀਤਾ। ਇਸ ਤੋਂ ਬਾਅਦ ਆਪਾਂ ਇਹਦੀ ਇਦਾਂ ਮਟਰੀ ਤਿਆਰ ਕਰ ਲਾਂਗੇ। ਆਪਾਂ ਚੌਰਸੀ ਕੱਟ ਕੀਤੀ ਆ, ਤੁਸੀਂ ਵੀ ਇਦਾਂ ਮਟਰੀ ਤਿਆਰ ਕਰ ਸਕਦੇ ਹੋ। ਲਓ ਜੀ, ਜਿਹੜੀ ਆਪਣੀ ਪਾਪੜੀ ਆ ਉਹ ਵੀ ਬਣ ਕੇ ਰੈਡੀ ਆ ਤੇ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਪਾਪੜੀ ਵੀ ਜਿਹੜੀ ਕ੍ਰਿਸਪੀ ਜਿਹੇ ਟਾਈਪ ਬਣੀ ਆ ਤੇ ਇਦਾਂ ਦੀ ਹੋਈ ਵਧੀਆ ਲੱਗਦੀ ਜਦੋਂ ਆਪਾਂ ਦਹੀਂ ਭੱਲੇ ਬਣਾਉਣੇ ਆ। ਆਪਾਂ ਦਹੀਂ ਦੇ ਵਿੱਚ ਥੋੜੀ ਜਿਹੀ ਖੰਡ ਪਾਵਾਂਗੇ, ਉਹਦੇ ਨਾਲ ਜਿਹੜਾ ਟੇਸਟ ਆ ਉਹ ਫਰਕ ਪੈ ਜਾਂਦਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਆਪਾਂ ਜਿਹੜੀ ਇਹ ਲਈ ਆ ਦੇਸੀ ਖੰਡ ਲਈ ਆ, ਤੁਸੀਂ ਕੋਈ ਵੀ ਖੰਡ ਲੈ ਸਕਦੇ ਹੋ। ਦਹੀਂ ਨੂੰ ਚੰਗੀ ਤਰ੍ਹਾਂ ਪਤਲਾ ਜਿਹਾ ਕਰ ਲੈਣਾ, ਜ਼ਿਆਦਾ ਇਹਨੂੰ ਜਿਵੇਂ ਫੁੱਟ ਵਗੈਰਾ ਹੁੰਦੇ ਆ ਉਹ ਨਹੀਂ ਰੱਖਣੇ ਆਪਾਂ। ਆਪਾਂ ਇੱਧਰ ਪਾਣੀ ਦੇ ਵਿੱਚ ਜਿਹੜੇ ਭੱਲੇ ਨੇ ਉਹ ਪਾ ਕੇ ਰੱਖਤੇ ਤੇ ਨਾਲ ਹੀ ਆਪਣੇ ਕੋਲੇ ਦੋ ਭਾਂਤੀ ਜਿਹੜੀ ਟੂਟੀ ਫੂਟੀ ਆ ਤੇ ਇੱਧਰ ਆਪਣੇ ਕੋਲੇ ਦਹੀਂ ਜਿਵੇਂ ਪਤਾ ਰੈਡੀ ਆ ਤੇ ਕਾਲਾ ਨਮਕ ਆ। ਆਪਾਂ ਪਹਿਲਾਂ ਭੱਲਿਆਂ ਨੂੰ ਇਦਾਂ ਬਿਲਕੁਲ ਆਪਾਂ ਉਹਦੇ ਵਿੱਚੋਂ ਤੇਲ ਕੱਢ ਦੇਣਾ। ਲਓ ਜੀ, ਭੱਲਿਆਂ ਦੇ ਉੱਪਰ ਦੀ ਆਪਾਂ ਨਾਲ ਦੀ ਨਾਲ ਪਾਤੀ ਪਾਪੜੀ। ਪਾਪੜੀ ਵੀ ਆਪਣੀ ਪੂਰੀ ਕਰੰਚੀ ਕ੍ਰਿਸਪੀ ਬਣੀ ਆ। ਨਾਲ ਹੀ ਆਪਾਂ ਪਾ ਦਾਂਗੇ ਥੋੜੀ ਥੋੜੀ ਇਹਦੇ ਉੱਪਰ ਦਹੀਂ। ਨਾਲ ਹੀ ਪਾ ਦਾਂਗੇ ਆਪਾਂ ਕਿਸ਼ਮਿਸ਼, ਜਿਹਨੂੰ ਦਾਖਾਂ ਵੀ ਕਹਿੰਦੇ ਆ ਆਪਾਂ। ਉਧਰਲੀ ਪਲੇਟ ਦੇ ਵਿੱਚ ਵੀ ਆਪਾਂ ਪਾ ਰਹੇ ਹਾਂ। ਇਹ ਆਪਾਂ ਪਾ ਦਾਂਗੇ ਖੱਟੀ ਚਟਨੀ, ਇਹ ਆਪਣੇ ਕੋਲੇ ਪਹਿਲਾਂ ਹੀ ਰੈਡੀ ਕੀਤੀ ਹੋਈ ਸੀ। ਇਸ ਤੋਂ ਬਾਅਦ ਪਾਵਾਂਗੇ ਆਪਾਂ ਟੂਟੀ ਫੂਟੀ। ਨਾਲ ਹੀ ਆਪਾਂ ਪਾ ਦਾਂਗੇ ਫਿਰ ਭੁੱਜਿਆ ਹੋਇਆ ਥੋੜਾ ਥੋੜਾ ਜੀਰਾ।
ਇਸ ਤੋਂ ਬਾਅਦ ਪਾਵਾਂਗੇ ਆਪਾਂ ਥੋੜਾ ਥੋੜਾ ਚਾਟ ਮਸਾਲਾ। ਨਾਲ ਹੀ ਆਪਾਂ ਇਸ ਤੋਂ ਬਾਅਦ ਪਾਵਾਂਗੇ ਥੋੜਾ ਜਿਹਾ ਆਲੂ ਭੁਜੀਆ। ਇਹਦੇ ਨਾਲ ਹੀ ਆਪਣੀ ਦਹੀਂ ਭੱਲੇ ਦੀ ਜਿਹੜੀ ਪਲੇਟ ਆ, ਉਹ ਬਣ ਕੇ ਪੂਰੀ ਰੈਡੀ ਆ। ਤੁਸੀਂ ਵੀ ਇਦਾਂ ਜ਼ਰੂਰ ਟਰਾਈ ਕਰਨਾ, ਖਾਣ ਦੇ ਵਿੱਚ ਬਹੁਤ ਟੇਸਟੀ ਲੱਗ ਰਹੇ ਆ। ਆਪਾਂ ਟੇਸਟ ਕਰਕੇ ਦੇਖ ਲਿਆ, ਦਹੀਂ ਭੱਲੇ ਜਿਹੜੇ ਬਹੁਤ ਹੀ ਜ਼ਿਆਦਾ ਟੇਸਟੀ ਬਣੇ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਬਾਕੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਿਨ੍ਹਾਂ ਨੇ ਹਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ।